ਦਾਸ ਮਾਤਾ ਗੁਰੂ ਨੌ ਕੋਈ ਲਾਗੂ ਲਿਆ ਕੀਤਾ ਬਾਜੀ ਅਰਦਾਸ। ਰੱਖੋ ਵਰਦੇ ਰੱਖੋ ਲਾਜ, ਨਾ ਪ੍ਰਭ ਕਿਸੇ ਦੇ ਮੁਥਾਜ ਮੁਥਾਜ ਪ੍ਰਭ ਪਾਤਸ਼ਾਹ ਨੇਤਰਾਂ ਮੇ ਲਾਜ। ਚੜਨ ਵਾਸਤੇ ਘੋੜਾ, ਉਡਾਉਣ ਵਾਸਤੇ ਬਾਜ, ਹੋਵੇ ਤੇਰੇ ਖਾਲਸੇ ਦਾ ਚਾਰ ਚੁਫੇਰੇ ਰਾਜ। ਦੋ ਕਾਲੰਗ ਪਰਨਾਸੀ ਦੇ ਆਲੰਗ ਸਰੂਪੇ, ਸਦਾ ਅੰਗ ਸੰਗੇ ਅਵੰਗ ਅੰਗ ਰੂਪੇ। ਕਿਰਪਾ ਕੀਜੇ ਦਾਸ ਪਰ ਕੁੰਟ ਨਾਮ ਚਾਰ, ਨਾ ਤੁਹਾਰੋ ਜੋ ਜਪੇ ਭਾਏ ਸਿੰਧ ਭਵ ਪਾਰ। ਕਾਲ ਤੁਹੀ ਕਾਲੀ ਤੁਹੀ ਤੁਹੀ ਤੀਰ ਅਰ ਤੀਰ, ਤੁਹੀ ਨਿਸ਼ਾਨੀ ਜੀਤ ਕੀ ਆਜ ਤੁਹੀ ਜਗ ਵੀਰ। ਜੇਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜੇਤੇ ਅਸਤਰ ਤੇ ਹਮ ਨਮਸਕਾਰ ਤੇ ਹਮ। ਤੀਰੋ ਤਫੰਗੋ ਬੜੋ ਰਾਮ ਜੰਗੋ ਧਮਕ ਤਾਰਣੀ ਅਰ ਕਮੰਦ ਕੋੜਾ ਪੰਜ ਸ਼ਸਤਰ ਪ੍ਰਵਾਨ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਣਾ ਜੀ ਸਹਾਏ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਘਰ ਨਾਨਕ ਆਵੇ ਧਾਏ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਚਿੱਟਿਆਂ ਬਾਜਾਂ ਵਾਲੇ, ਸਭ ਥਾਈ ਹੋਣਾ ਜੀ ਸਹਾਇ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਭ ਥਾਈ ਹੋਣਾ ਜੀ ਸਹਾਇ, ਸਭ ਥਾਈ ਹੋਣਾ ਜੀ ਸਹਾਇ। ਸ੍ਰੀ ਆਦਿ ਗੁਰੂ ਗ੍ਰੰਥ ਸਾਹਿਬ, ਦਸਮ ਗੁਰੂ ਗ੍ਰੰਥ ਸਾਹਿਬ, ਸਰਵਲਾ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ।
ਵਾਹਿਗੁਰੂ।
ਗੁਰੂ ਜੀ ਦੇ ਸਾਜੇ ਨਵਾਜੇ ਪੰਜ ਪਿਆਰੇ, ਪੰਜ ਵੀਰ, ਚਾਰ ਸਾਹਿਬਜ਼ਾਦੇ, ਸਾਹਿਬ ਬਾਬਾ ਅਜੀਤ ਸਿੰਘ, ਸਾਹਿਬ ਬਾਬਾ ਜੁਝਾਰ ਸਿੰਘ, ਸਾਹਿਬ ਬਾਬਾ ਜ਼ੋਰਾਵਰ ਸਿੰਘ, ਸਾਹਿਬ ਬਾਬਾ
ਫਤਿਹ ਸਿੰਘ ਜੀ,
ਫਤਿਹ ਸਿੰਘ ਜੀ, nihang Singh ji, ਚਾਲੀਆਂ ਮੁਕਤਿਆਂ, ਹੱਠੀਆਂ, ਜੱਤੀਆਂ, ਤੱਪੀਆਂ, ਸ਼ਹੀਦ ਸਿੰਘਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਸਿੰਘਾਂ ਸਿੰਘਣੀਆਂ ਧਰਮੇ ਸੀਸ ਦਿੱਤੇ, ਬੰਦ ਬੰਦ ਕਟਾਏ, ਪੁੱਠੀਆਂ ਗੱਲਾਂ ਲਹਾਈਆਂ, ਤਿੰਨਾਂ ਸ਼ਹੀਦ ਸਿੰਘ ਸਿੰਘਣੀਆਂ ਮਾਈਆਂ ਬੀਬੀਆਂ ਭੁਜੰਗੀਆਂ ਮਹਾਂਪੁਰਖਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਬਖਸ਼ੋ ਖਾਲਸੇ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਸਿਰ ਦਾਨ, ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨੀ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਕਰ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਗੁਰੂ ਜੀ ਦੇ ਚਾਰ ਤਖਤ, ਸੰਯੁਕਤ ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਮੂਹ ਤਰਨੇ ਦਲਾਂ ਛਿਆਨਵੇਂ ਕਰੋੜੀ ਗੁਰੂ ਖਾਲਸੇ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਗੁਰੂ ਖਾਲਸੇ ਦੀ ਪੂਜਨਿਕ ਮਾਤਾ ਮਾਤਾ ਸਾਹਿਬ ਦੇਵਾਂ, ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਗੁਰਦੇਵ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਨਨਕਾਣਾ ਸਾਹਿਬ ਤੋਂ ਲੈ ਕੇ ਅਵਚਲ ਨਗਰ ਹਜੂਰ ਸਾਹਿਬ ਤੱਕ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਆਪ ਜੀ ਦੇ ਪਿਆਰੇ ਖਾਲਸਾ ਨੂੰ ਬਖਸ਼ੋ। ਗੁਰੂ ਜੀ ਦੇ ਧੌਂਸਿਆਂ, ਨਗਾਰਿਆਂ, ਨਿਸ਼ਾਨ ਸਾਹਿਬਾਂ, ਪਵਿੱਤਰ ਬੌਲੀਆਂ, ਪਵਿੱਤਰ ਸਰੋਵਰਾਂ, ਗੁਰੂ ਘਰ ਦੇ ਲੋਹ ਲੰਗਰਾਂ, ਰਾਖੀਆਂ ਰਾਖੀਆਂ ਦੀ ਸੇਵਾ ਸੰਭਾਲ ਕਰਨ ਵਾਲੇ ਯੋਧਿਆਂ, ਪਵਿੱਤਰ ਜੋੜ ਮੇਲਿਆਂ, ਬਰਸੀਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨੇ ਤਾਣਿਆਂ ਦੇ ਤਾਣ, ਨੇ ਓਟਿਆਂ ਦੀ ਓਟ, ਨੇ ਗੱਤਿਆਂ ਦੀ ਗੱਤ, ਨੇ ਪੱਤਿਆਂ ਦੀ ਪੱਤ, ਨੇ ਆਸਰਿਆਂ ਦੇ ਆਸਰੇ, ਨੇ ਲੱਜਿਆਂ ਦੀ ਲੱਜ, ਨੇ ਧਿਰਿਆਂ ਦੀ ਧਿਰ, ਨੇ ਥਾਵਾਂ ਦੇ ਥਾਂ। ਧੰਨ ਧੰਨ ਗੁਰੂ ਨਾਨਕ, ਗੁਰੂ ਗ੍ਰੰਥ ਸਾਹਿਬ, ਗੁਰੂ ਖਾਲਸਾ ਪੰਥ ਸ਼ਹੀਦ ਸਿੰਘ ਮਹਾਰਾਜ। ਆਪ ਜੀ ਦੇ ਚਰਨਾਂ ਵਿੱਚ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਅਰਦਾਸ ਬੇਨਤਾ। ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ, ਆਪ ਜੀ ਦੀ ਫੌਜ ਨੇ ਮਹਾਰਾਜ ਗੁਰੂ ਨਾਨਕ ਦੇਵ ਜੀ ਆਪ ਜੀ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਦੇ ਵਿੱਚ ਪਿਛਲੇ ਪਹਿਰ ਦੇ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦੇ ਬਖਸ਼ੇ ਪੜਾਵਾਂ ਦੇ ਉੱਤੇ ਆਪ ਦੀ ਫੌਜ ਨੇ ਸੱਜ ਕੇ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਰਲ ਮਿਲ ਕੇ ਮਹਾਰਾਜ ਸ਼ਹੀਦੀ ਦੇਗਾਂ ਦੇ ਵਾਟੇ ਤਿਆਰ ਕੀਤੇ ਆ। ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ, ਉਹ ਕਿਰਪਾ ਕਰੋ, ਰਹਿਮਤਾਂ ਕਰੋ। ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਵਿੱਚ ਮਹਾਰਾਜ ਫੌਜ ਸਾਰੀ ਨੂੰ ਖੁਸ਼ੀਆਂ ਬਖਸ਼ੋ, ਨਾਮ ਦਾ ਰੰਗ, ਨਾਮ ਦਾ ਰਸ, ਨਾਮ ਦਾ ਜਸ ਬਖਸ਼ੋ। ਮਹਾਰਾਜ ਕਿਰਪਾ ਕਰੋ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ, ਇੱਕ ਛਿਣ ਵੀ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਦੂਰ ਨਾ ਜਾਇਆ ਕਰੋ। ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ, ਮਾੜੇ ਆ ਅਸੀਂ ਮਹਾਰਾਜ, ਪਰ ਤੂੰ ਵੱਡਾ ਆ। ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ, ਅਸੀਂ ਮਾੜੇ ਆ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਵੱਡੇ ਜੇ। ਕਿਰਪਾ ਕਰਕੇ ਸਦਾ ਹੀ ਮਿਹਰ ਦਾ ਭਰਿਆ ਹੱਥ ਰੱਖਿਆ ਕਰੋ, ਸ਼ਹੀਦਾਂ ਸਿੰਘਾਂ ਦੇ ਪਹਿਰੇ ਅੰਗ ਸੰਗ ਰੱਖਿਆ ਕਰੋ ਮਹਾਰਾਜ। ਦੂਰ ਦੁਰਾਡੇ ਦੇਸਾਂ ਪ੍ਰਦੇਸਾਂ ਜਿੱਥੇ ਤੇਰੇ ਸਿੱਖ ਵਸਦੇ ਆ, ਸਭ ਦੀਆਂ ਗੁਰਮਤਿ ਅਨੁਸਾਰ ਮਨੋਕਾਮਨਾ ਪੂਰੀਆਂ ਕਰੋ, ਚੜ੍ਹਦੀ ਕਲਾ ਕਰੋ ਮਹਾਰਾਜ। ਪੰਥ ਦੇ ਜਰਨੈਲ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ ਦੀ ਚੜ੍ਹਦੀ ਕਲਾ ਕਰੋ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ। ਦੇਹ ਅਰੋਗਤਾ ਬਖਸ਼ੋ, ਤੰਦਰੁਸਤੀਆਂ ਬਖਸ਼ੋ ਮਹਾਰਾਜ। ਅੜੇ ਫੜੇ ਮੋਰਚੇ ਆ ਮਹਾਂਪੁਰਖਾਂ ਦੇ ਮਹਾਰਾਜ ਆਪ ਦੂਰ ਕਰੋ, ਕੱਟੋ ਮਹਾਰਾਜ। ਚੜ੍ਹਦੀ ਕਲਾ ਨਾਲ ਬਾਬਾ ਜੀ ਨੂੰ ਵਿਚਰਨ ਦੇ ਬਲ ਬਖਸ਼ੋ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ। ਮਾੜੇ ਆ ਚੰਗੇ ਆ ਆਪ ਜੀ ਦੇ ਆ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ। ਆਪ ਜੀ ਨੇ ਬਾਹਰੀ ਤੌਰ ਤੇ ਨਿਹੰਗ ਸਿੰਘ ਬਾਣਾ ਦਿੱਤਾ, ਅੰਦਰੋਂ ਵੀ ਨਿਹੰਗ ਸਿੰਘ ਰੂਪ ਮਹਾਰਾਜ ਧਾਰਨ ਕਰੋ ਮਹਾਰਾਜ, ਕਿਰਪਾ ਕਰੋ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ। ਨਾਮ ਦਾ ਰੰਗ, ਸਾਧ ਦਾ ਸੰਗ ਬਖਸ਼ੋ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ। ਰਹਿਮਤਾਂ ਕਰੋ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ, ਰਹਿਮਤਾਂ ਕਰੋ ਮਹਾਰਾਜ। ਰਹਿਮਤਾਂ ਕਰਕੇ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਆਪ ਰਹਿਮਤਾਂ ਕਰੋ, ਤਰਸ ਕਰੋ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ। ਵਿਵੇਕ ਬੁੱਧ ਮਹਾਰਾਜ ਬਖਸ਼ੋ, ਕਿਰਪਾ ਕਰੋ ਮਹਾਰਾਜ। ਨਾਮ ਦਾ ਰਸ ਬਖਸ਼ੋ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ। ਇਹ ਰਸ ਜਾਵੇ, ਉਹ ਰਸ ਆਵੇ। ਮਹਾਰਾਜ ਕਿਰਪਾ ਕਰੋ, ਜਿਹੜੇ ਰਸ ਦੀ ਤੁਸੀਂ ਪ੍ਰਾਪਤੀ ਵਾਸਤੇ ਭੇਜਿਆ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਕਿਰਪਾ ਕਰੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ, ਆਪ ਰਹਿਮਤਾਂ ਕਰੋ ਖਾਲਸੇ ਦੇ ਉੱਤੇ ਮਹਾਰਾਜ। ਖਜ਼ਾਨੇ ਸਭ ਕੁਝ ਮਹਾਰਾਜ ਆਪ ਨੇ ਬਖਸ਼ਿਆ ਮਹਾਰਾਜ, ਆਪ ਆਪਣਾ ਰੂਪ ਬਖਸ਼ ਕੇ ਗਏ ਜੇ, ਆਪ ਆਪਣੇ ਰੂਪ ਦੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਵਿੱਚ ਵਸ ਕੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਸਭ ਸਿੱਖਾਂ ਦੇ ਕਾਰਜ ਰਾਸ ਕਰੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ, ਰਹਿਮਤਾਂ ਕਰੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ। ਦੇਗਾਂ ਤਿਆਰ ਕਰਦੇ ਆ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ, ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਹੋਣਗੀਆਂ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ, ਜਿੰਨਾ ਖਜ਼ਾਨਾ ਰਸਤਾ ਬਸਤਾ ਹੋਈਆਂ ਖਜ਼ਾਨੇ ਜਾਨੇ ਭਰਪੂਰ ਕਰੋ, ਕਾਲ ਕੰਟਕ ਦੂਰ ਕਰੋ, ਰਹਿਮਤਾਂ ਕਰੋ, ਤਰਸ ਕਰੋ ਮਹਾਰਾਜ। ਦੇਗ ਪਾਣੀ ਛਕ ਕੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਵਾਹਿਗੁਰੂ ਨਾਲ ਸੁਰਤਾ ਜੋੜਨ ਦਾ ਬਲ ਬਖਸ਼ੋ ਮਹਾਰਾਜ, ਰਹਿਮਤਾਂ ਕਰੋ ਬਾਬਾ ਜੀ। ਆਪ ਜੀ ਦੇ ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਮਹਾਰਾਜ ਆਪਦੇ ਮਨਾਉਣ ਦੇ ਬਲ ਬਖਸ਼ੋ, ਵਾਹਿਗੁਰੂ ਨਾਲ ਜੁੜਨ ਦੇ ਬਲ ਬਖਸ਼ੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ। ਸਾਰੀ ਫੌਜ ਨੂੰ ਮਹਾਰਾਜ ਰਹਿਮਤਾਂ ਕਰੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ, ਰਹਿਮਤਾਂ ਕਰੋ। ਫਿਰ ਆਪਦੇ ਚਰਨਾਂ 'ਚ ਬੇਨਤੀਆਂ, ਰਹਿਮਤਾਂ ਕਰੋ, ਤਰਸ ਕਰੋ, ਨਾਮ ਜਪਣ ਦਾ ਬਲ ਬਖਸ਼ੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਰਹਿਮਤਾਂ ਕਰੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ। ਦੇਗਾਂ ਤਿਆਰ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਹੋਣਗੀਆਂ, ਅੱਗੇ ਵਾਸਤੇ ਚੇਤਾ ਸੁਧਾਰ ਸੁੱਧ ਸਪਸ਼ਟਤਾ ਵਿਵੇਕ ਬੁੱਧ ਬਖਸ਼ੋ ਮਹਾਰਾਜ। ਹੋ ਹਾਜ਼ਰ ਨਾਜ਼ਰ ਲਾਓ ਭੋਗ, ਭੋਗ ਲੱਗਿਆ ਸੀਤਲ ਪ੍ਰਸਾਦ ਸਾਧ ਸੰਗਤ ਦੀ ਲੈ ਹੋਏ, ਜੋ ਜੀ ਛਕੇ ਸਤਿਨਾਮ ਵਾਹਿਗੁਰੂ ਜਪੇ, ਜੋ ਅੜੇ ਸੋ ਝੜੇ, ਸਰਨ ਪਰੇ ਸੋ ਤਰੇ, ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸੱਤੇ ਮਨ ਜਾਸ ਕੇ ਹੋਇਆ ਸਾਧੂ ਸੰਗ, ਜੋ ਰਤ ਰੰਗ ਨਾਨਕ ਦਾ ਰੰਗ। ਰਾਮ ਨਾਮ ਨਾਮ ਭਗਵਾਨ ਕਾ ਭਗਵਾਨ ਕਲਾ ਲਾਲ ਸਾਹਿਬ ਦੇ ਜਪਾ ਬਾਤ ਆਪ ਲਾਲ ਜਨ ਕਾ ਗੈਰ ਗੰਭੀਰ ਕਹਾ ਦੇਸ਼ ਹੋਇ ਨਾਨਕ ਗੁਰੂ ਪ੍ਰਭਾ ਗਿਆਨ ਸਮਾਨੇ ਨਿਆਣੇ ਗਿਆਨ ਸਮਾਨੇ ਗਿਆਨ ਸਿੰਘ ਸਮਾਨੇ ਗੁਰੂ ਭਏ ਅੰਤ ਆਨ ਕਿਤੇ ਸਾਸੇ ਸਾਰੇ ਸੰਗ ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼ ਖੁਦਾਵੰਦ ਬਖਸ਼ੇਂਦੇ ਐਸ਼ ਵਰਸ਼ ਪੁਕਾਰੇ ਜਾਓ ਸ਼ਹੀਦਾਂ ਸਿੰਘਾਂ ਨੂੰ ਪਾਵ।
ਸਤਿ ਸ੍ਰੀ ਅਕਾਲ। ਸਤਿਗੁਰੂ।
ਲਾਡੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਤੇਰਾ ਖਾਲਸਾ ਜਮੇ ਅਕਾਲ।
ਸਤਿ ਸ੍ਰੀ ਅਕਾਲ।
ਸੱਚੇ ਪਾਤਸ਼ਾਹ ਜੀਓ, ਫੌਜਾਂ ਰੱਖਣੀਆਂ
ਤਿਆਰ ਬਰ ਤਿਆਰ ਸ਼ਹੀਦੋ ਸਿੰਘ।
ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ
ਸਤਿ ਸ੍ਰੀ ਅਕਾਲ।
ਕਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨਾਂ ਨੂੰ ਭਾਵਾਏ।
ਸਤਿ ਸ੍ਰੀ ਅਕਾਲ।
ਆਵੇ ਆਵੇ ਫਤਿਹ ਪਾਵੇ, mata sulakhni ਦੇ ਚਰਨਾਂ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਜਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ, ਭਾਈਆ ਜੈ ਰਾਮ ਜੀ ਦੇ ਚਰਨਾਂ ਨੂੰ ਭਾਵੇ, ਭੈਣ ਬੇਬੇ ਨਾਨਕੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ, ਮਾਤਾ ਤ੍ਰਿਪਤਾ ਜੀ ਪਿਤਾ ਕਾਲੂ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਾਵੇ ਸੋ ਫਤਿਹ ਪਾਵੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, mata sulakhni ji ਦੇ ਚਰਨਾਂ ਨੂੰ ਪਾਵੇ।
ਸਤਿ ਸ੍ਰੀ ਅਕਾਲ। ਘਰ ਜਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਗੁਰੂ ਪੰਥ ਨੂੰ ਪਾਵੇ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਬੁੱਢੇ ਦਲ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਕਲਗੀਆਂ ਵਾਲੇ ਪਾਤਸ਼ਾਹ ਨੂੰ ਭਾਵੇ।
ਸਤਿ ਸ੍ਰੀ ਅਕਾਲ। ਬਰਬਰ ਅਕਾਲ।
ਸਾਰੇ ਜਾਵੇ, ਫਤਿਹ ਪਾਵੇ, ਜਗਤ ਮਾਤਾ ਮਾਤਾ ਸਾਹਿਬ ਦੇਵਾਂ ਦੇ ਚਰਨਾਂ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਅਕਾਲ ਦੇ ਤੇ ਫਤਿਹ, ਗੁਰੂ ਖਾਲਸੇ ਦੀ ਯਾਰ ਮੈਦਾਨ ਫਤਿਹ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਉਹ ਸੁੱਖਾਂ ਮਿਰਚਾਂ ਛਾਣ ਕੇ ਸਾਫ ਕਿਆ ਦੋ ਵਾਰ ਬਾਕੀ ਨੂੰ ਦਾ ਜੋ ਬਚੇ ਸਿਰ ਮਲੇਰ ਦੇ ਝਾੜ ਆਇਆ ਮਲੇਛਾ ਨੂੰ ਤੇਰੇ ਬਾਲ ਬੱਚੇ ਨੂੰ ਚੁਗਦਾ, ਤੇਰਾ ਗੁਰੂ ਖਾਲਸੇ ਨਾਲ ਕੋਈ ਦਾਵਾ ਨਹੀਂ ਭੁਗਦਾ। ਉਹ ਪੱਟੀ ਤੇਰੀ ਮੇਜ਼ ਖਾਨਾ ਤੇਰਾ ਖਰਾਬ ਹੋਏ ਤੇਰੀ ਦੀ ਯਾਰ ਮਾਲ ਜਾਣਗੇ ਝਾੜ ਸਿੰਘ ਚੜਨਗੇ ਸ਼ਿਕਾਰ ਬਾਰਾਂ ਬਾਰਾਂ ਕੋਹ ਦੀ ਝਾੜ ਚੌਵੀ ਚੌਵੀ ਕੋਹ ਦਾ ਪੜਾ ਨੁਗਦਾ ਨਿਰਮਲ ਹੋ ਜਾ ਦੂਰੂ ਦੂਰੂ ਤੇਰੀ ਮਾਤ ਨੂੰ ਸ੍ਰੀ ਸਾਹਿਬ ਤੇਰੇ ਨੱਕ ਨੂੰ ਮੰਗਦਾ ਫਿਰੇਂਗਾ ਜਗਤ ਨੂੰ ਕੀ ਲੈਣਾ। ਗੁਰੂ ਖਾਲਸੇ ਨਾਲ ਕੇ ਦਿਨ ਕੱਟ ਅੰਦਰ ਵੜ ਕੇ ਆਊਗੀ ਗੁਰੂ ਕੀ ਫੌਜ ਚੜ ਕੇ ਲੈ ਜੂ ਲੰਡੇ ਬੁੱਚੇ ਨੂੰ ਫੜ ਕੇ ਕਰਾ ਜਾਵੇ ਸੀ ਤੈਨੂੰ ਪਾਵਾ।
ਸਤਿ ਸ੍ਰੀ ਅਕਾਲ।
ਅਕਾਲ ਦੇ ਤੇ ਫਤਿਹ, ਗੁਰੂ ਖਾਲਸੇ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।